ਇਸ ਘਰ ਨਾਲ ਸਾਡੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਜੀ। ਬਹੁਤ ਹੀ ਜ਼ਿਆਦਾ ਚਾਅ ਚੜਿਆ ਸੀ ਵੀ ਅਸੀਂ ਵੀ ਗ੍ਰਿਲ ਤੋਂ ਨੀਚੇ ਦੇਖ ਰਹੇ ਹਾਂ। ਅਲਵਿਦਾ ਕਹਿਣ ਦਾ ਟਾਈਮ ਆ ਗਿਆ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਕਿੱਦਾਂ ਹੋ? ਠੀਕ ਹੋ? ਠੀਕ ਹੀ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਸੋ ਅੱਜ ਦਾ ਬਲੌਗ ਬਹੁਤ ਹੀ ਸਪੈਸ਼ਲ ਆ, ਮੇਰੇ ਲਈ ਤਾਂ ਖਾਸ ਆ ਜੀ। ਅੱਜ ਦਾ ਜੋ ਬਲੌਗ ਬਣਾ ਰਹੇ ਹਾਂ ਜੀ, ਮੇਰੇ ਬਚਪਨ ਦੇ ਘਰ ਦਾ ਬਣਾ ਰਹੇ ਹਾਂ। ਜਿਵੇਂ ਕਿ ਤੁਸੀਂ ਰੋਜੀ ਮਠਾੜੂ ਦੇ ਬਲੌਗ 'ਚ ਦੇਖਿਆ ਸੀ ਕਿ ਮੰਮੀ ਹੁਣੀਆਂ ਨੇ ਨਵਾਂ ਘਰ ਬਣਾਇਆ ਤੇ ਉਹਦਾ ਮਹੂਰਤ ਵੀ ਹੋ ਚੁੱਕਿਆ। ਸੋ ਅੱਜ ਸਾਡੇ ਬਚਪਨ ਦੇ ਘਰ ਦੀ ਜੀ ਮਤਲਬ ਕਿ ਸਾਰੇ ਸਮਾਨ ਦੀ ਸ਼ਿਫਟਿੰਗ ਹੋਣੀ ਹੈਗੀ। ਸੋ ਇਸ ਘਰ 'ਚ ਅਸੀਂ ਜੰਮੇ ਆ, ਪਲੇ ਆ, ਵਿਆਹ ਹੋਇਆ ਸਾਡਾ, ਸੋ ਸਾਡੇ ਬੱਚੇ ਹੋਏ ਨੇ ਜੀ। ਸੋ ਇਸ ਘਰ ਨਾਲ ਸਾਡੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਜੀ। ਇਸ ਘਰ ਦੇ ਇੱਕ ਇੱਕ ਕੋਨੇ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ ਜੀ। ਸੋ ਅੱਜ ਇਸ ਘਰ ਚੋਂ ਸ਼ਿਫਟ ਤਾਂ ਅਸੀਂ ਹੋ ਰਹੇ ਹਾਂ, ਬਟ ਦਿਲ ਨੂੰ ਵੀ ਅੰਦਰੋਂ ਅੰਦਰੋਂ ਕੁਛ ਕੁਛ ਹੋ ਰਿਹਾ। ਸੋ ਨਵੇਂ ਘਰ 'ਚ ਜਾਣ ਦੀ ਐਕਸਾਈਟਿੰਗ ਵੀ ਬਹੁਤ ਆ। ਸੋ ਅਸੀਂ ਦਿਖਾਵਾਂਗੇ ਕਿ ਕੀ ਕੀ ਹੋਇਆ ਜੀ ਸ਼ਿਫਟਿੰਗ ਕਰਦੇ ਕਰਦੇ ਤੇ ਕਿਹੜੇ ਕਿਹੜੇ ਸਮਾਨ 'ਚ ਚੱਕਦੇ ਚੱਕਦੇ ਤੁਹਾਡੇ ਨਾਲ ਸਾਰੀ ਯਾਦਾਂ ਡਿਸਕਸ ਕਰਾਂਗੇ ਜੀ। ਤੁਸੀਂ ਜੋ ਇਹ ਪੇਟੀ ਦੇਖ ਰਹੇ ਹੋ ਜੀ, ਇਹ ਪੇਟੀ ਮੇਰੇ ਨਾਨਾ ਜੀ ਦੇ ਹੱਥ ਦੀ ਬਣਾਈ ਹੋਈ ਹੈਗੀ। ਸੋ ਬਹੁਤ ਪੁਰਾਣੀ ਹੈਗੀ, ਘੱਟੋ ਘੱਟ 44 ਸਾਲ ਪੁਰਾਣੀ ਹੈਗੀ ਔਰ ਇਹਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਪਈ ਆ। ਫਿਲਹਾਲ ਇਹਨੂੰ ਤਾਲਾ ਲੱਗਿਆ ਹੋਇਆ, ਜੇ ਤਾਲਾ ਨਾ ਲੱਗਿਆ ਹੁੰਦਾ ਤਾਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ। ਸੋ ਮੇਰੇ ਨਾਨਾ ਜੀ ਨੇ ਬੜੇ ਪਿਆਰ ਨਾਲ ਬਣਾਈ ਸੀ ਤੇ ਮੇਰੀ ਮੰਮੀ ਨੇ ਸਾਂਭ ਕੇ ਰੱਖੀ ਹੋਈ ਹੈ ਨਾਨਾ ਜੀ ਦੀ ਨਿਸ਼ਾਨੀ। ਸੋ ਅੱਗੇ ਅੱਗੇ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਉਂਦੇ ਆ। ਸੋ ਸ਼ਿਫਟਿੰਗ ਦੇ ਦੌਰਾਨ ਜੀ ਦੇਵ ਮਿੰਦੋ ਵੀ ਆਏ, ਕਿਉਂਕਿ ਮਿੰਦੋ ਨੂੰ ਵੀ ਅੰਦਰੋਂ ਅੰਦਰੋਂ ਕੁਝ ਹੋ ਰਿਹਾ ਸੀਗਾ ਕਿ ਵੀ ਸਾਡਾ ਘਰ ਖਾਲੀ ਹੋ ਰਿਹਾ। ਸੋ ਉਹ ਵੀ ਦੇਖਣ ਵਾਸਤੇ ਸਪੈਸ਼ਲ ਧੂਰੀ ਆਈ ਕਿ ਵੀ ਮੈਂ ਦੇਖਾਂ। ਤੈਨੂੰ ਪਤਾ ਇਹ ਉਹ ਕਮਰਾ ਜਿੱਥੇ ਅਸੀਂ ਚਾਰਾਂ ਭੈਣਾਂ ਨੇ ਬਹੁਤ ਇੰਜੋਏ ਕੀਤਾ। ਮਤਲਬ ਸ਼ਾਮ ਹੁੰਦੀ ਸੀ ਤਾਂ ਇੱਕ ਐਕਸਰਸਾਈਜ਼ ਸਮਝ ਲਓ ਜਾਂ ਇੱਕ ਸ਼ੌਂਕ ਸਮਝ ਲਓ ਕਿ ਸਾਨੂੰ ਭੰਗੜਾ ਕਰਨ ਦਾ ਚਾਰਾਂ ਭੈਣਾਂ ਨੂੰ ਸ਼ੌਂਕ ਸੀ। ਮਤਲਬ ਮੈਂ ਟਰਾਈ ਕਰਦੀ ਹੁੰਦੀ ਸੀ, ਬਟ ਮੈਨੂੰ ਆਉਂਦਾ ਨਹੀਂ ਹੁੰਦਾ ਸੀ, ਬਟ ਮੈਂ ਫਿਰ ਵੀ ਟਰਾਈ ਕਰਦੀ ਸੀ। ਤਿੰਨਾਂ ਭੈਣਾਂ ਨੂੰ ਬਹੁਤ ਵਧੀਆ ਆਉਂਦਾ ਸੀਗਾ। ਸੋ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਇਸ ਕਮਰੇ ਨਾਲ।
ਇਹ ਜਦੋਂ ਕੋਠਾ ਬਣਿਆ ਸੀ ਨਾ ਸਾਡਾ, ਤਾਂ ਸਾਨੂੰ ਬਹੁਤ ਚਾਅ ਚੜਿਆ ਸੀਗਾ, ਕਿਉਂਕਿ ਸਾਡਾ ਪਹਿਲਾਂ ਨੀਚੇ ਹੀ ਹੁੰਦਾ ਸੀ ਘਰ ਬਣਿਆ, ਮਤਲਬ ਚੁਬਾਰਾ ਨਹੀਂ ਪਾਇਆ ਹੋਇਆ ਸੀ। ਜਦੋਂ ਚੁਬਾਰਾ ਪਾਇਆ ਸੀ ਤਾਂ ਮਤਲਬ ਬਹੁਤ ਹੀ ਜ਼ਿਆਦਾ ਚਾਅ ਚੜਿਆ ਸੀ ਵੀ ਅਸੀਂ ਵੀ ਗਰਿੱਲ ਤੋਂ ਨੀਚੇ ਦੇਖ ਰਹੇ ਹਾਂ। ਮਤਲਬ ਬਹੁਤ ਚੀਜ਼ਾਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਇਹ ਜੋ ਗ੍ਰੀਨਰੀ ਦੇਖ ਰਹੇ ਹੋ, ਮਤਲਬ ਇਹ ਵੀ ਮਿਸ ਨਹੀਂ ਕਰ ਸਕਦੇ। ਬਹੁਤ ਸਾਰੇ ਪੇੜ ਪੌਦੇ ਲੱਗੇ ਹੁੰਦੇ ਸੀਗੇ, ਫੁੱਲਾਂ ਵਾਲੇ ਹੁੰਦੇ ਸੀਗੇ। ਫੋਟੋ ਖਿਚਾਉਣ ਦਾ ਬਹੁਤ ਸ਼ੌਂਕ ਹੁੰਦਾ ਸੀ, ਇੱਥੇ ਖਿਚਾਉਣੀ ਆ ਖੜ੍ਹ ਕੇ, ਉੱਥੇ ਖਿਚਾਉਣੀ ਆ, ਉਹਦਾ ਵਿਊ ਵਧੀਆ ਆਊ, ਇਹਦਾ ਵਿਊ ਵਧੀਆ ਆਊ। ਮਤਲਬ ਬਚਪਨ 'ਚ ਅਸੀਂ ਬਹੁਤ ਸਾਰਾ ਇੰਜੋਇਮੈਂਟ ਕੀਤਾ, ਬਹੁਤ ਸਾਰਾ। ਸੋ ਜੀ ਉੱਪਰੋਂ ਹੁਣ ਸਾਰੀ ਸ਼ਿਫਟਿੰਗ ਹੋ ਚੁੱਕੀ ਸੀ, ਨੀਚੇ ਆ ਗਏ। ਨੀਚੋਂ ਦੇਖੋ ਸ਼ਿਫਟਿੰਗ ਹੋ ਰਹੀ ਆ। ਸ਼ਿਫਟਿੰਗ ਦੇ ਵਿੱਚ ਮਦਦ ਕਰਾਉਣ ਲਈ ਸ਼ੈਲੀ ਰਾਜ ਵੀ ਆ ਗਏ। ਸੋ ਤੁਸੀਂ ਦੇਖ ਸਕਦੇ ਹੋ ਕਿ ਰਾਜ ਵੀ ਲੱਗਿਆ ਹੋਇਆ ਅਲਮਾਰੀ 'ਚੋਂ ਸਮਾਨ ਸਾਰਾ ਕੱਢਣ, ਤੇ ਉਧਰੋਂ ਸ਼ੈਲੀ ਵੀ ਕਰ ਰਹੀ ਆ। ਤੇ ਇਹ ਸਾਡੀਆਂ ਵਿਆਹ ਵਾਲੀਆਂ ਫੋਟੋਆਂ ਨੇ ਜੀ, ਜੋ ਤੁਸੀਂ ਕਈ ਐਪੀਸੋਡ 'ਚ ਦੇਖਿਆ ਹੋਣਾ ਕਿ ਮੰਮੀ ਹੁਣੀਆਂ ਨੇ ਚਿਣ ਕੇ ਲੈਣ ਵਾਰੀ ਲਾਈਆਂ ਹੋਈਆਂ ਸੀ। ਇਹ ਕਮਰਾ ਨਾ ਮੇਰੇ ਦਾਦੇ ਦਾਦੀ ਦਾ ਕਮਰਾ ਹੁੰਦਾ ਸੀਗਾ, ਜਿਹੜਾ ਬਾਅਦ 'ਚ ਮੇਰੇ ਪਾਪਾ ਨੇ ਫੈਕਟਰੀ ਲਈ ਯੂਜ਼ ਕੀਤਾ। ਸੋ ਜੀ ਫਾਈਨਲੀ ਘਰ ਨੂੰ ਅਲਵਿਦਾ ਕਹਿਣ ਦਾ ਟਾਈਮ ਆ ਚੁੱਕਿਆ। ਸਾਰੇ ਘਰ ਦੀ ਸ਼ਿਫਟਿੰਗ ਹੋ ਚੁੱਕੀ ਹੈ ਜੀ। ਬਹੁਤ ਹੀ ਬਹੁਤ ਹੀ ਜ਼ਿਆਦਾ ਮਨ ਭਰ ਕੇ ਇਸ ਘਰ ਨੂੰ ਛੱਡ ਰਹੇ ਹਾਂ, ਕਿਉਂਕਿ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਸ ਘਰ ਨਾਲ। ਸੋ ਅਲਵਿਦਾ ਕਹਿਣ ਦਾ ਟਾਈਮ ਆ ਗਿਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।